ਇੰਨਾ ਅਦਭੁਤ ਦਿਨ ਜਿਹੜਾ ਹੈਗਾ, 500 ਸਾਲ ਦੇ ਬਾਅਦ ਇਹ ਦਿਨ ਆਇਆ ਜਿਹਦੇ 'ਚ ਇੰਨੇ ਯੋਗ ਇਕੱਠੇ ਬਣ ਰਹੇ ਹੈ। ਤੁਸੀਂ ਥੋੜਾ ਲਾਲ ਕੱਪੜਾ ਲੈਂਦੇ ਹੋ, ਉਹਦੇ 'ਚ ਇੱਕ ਜਟਾ ਵਾਲਾ ਨਾਰੀਅਲ ਲੈਂਦੇ ਹੋ, ਉਸ ਨਾਰੀਅਲ 'ਚ ਤਿਲਕ ਕਰਦੇ ਹੋ। ਤਿਲਕ ਕੋਈ ਵੀ ਰੌਲੀ ਦੇ ਨਾਲ ਕਰ ਲਓ, ਸਵਾਸਤਿਕ ਬਣਾ ਲਓ। ਸਵਾਸਤਿਕ ਬਣਾ ਕੇ ਤੇ ਤੁਸੀਂ ਉਹਨੂੰ ਕਲਾਵੇ ਦੇ ਨਾਲ ਬੰਨ੍ਹ ਦਿਓ। ਓਮ ਦੁਮ ਦੁਰਗਏ ਨਮः, ਓਮ ਦੁਮ ਦੁਰਗਏ ਨਮः, ਓਮ ਦੁਮ ਦੁਰਗਏ ਨਮः, ਇਹ 109 ਵਾਰੀ ਤੁਸੀਂ ਜਾਪ ਕਰਦੇ ਹੋ ਔਰ ਉਹਦੇ ਬਾਅਦ ਮੱਥੇ ਤੇ ਲਗਾ ਕੇ ਸ਼ਾਮ ਨੂੰ ਕਿਸੇ ਵੀ ਮੰਦਿਰ 'ਚ ਛੱਡ ਆਉਂਦੇ ਹੋ ਤੇ ਇਹ ਮਨੋਕਾਮਨਾ ਜੋ ਵੀ ਲੈ ਕੇ ਜਾਏਗਾ, ਮੈਂ ਪੂਰੀ ਸ਼ਿਓਰਿਟੀ ਦੇ ਨਾਲ ਕਹਿੰਨੀ ਆ, ਤੁਸੀਂ ਜਿੰਨੇ ਦਿਲ ਦੇ ਨਾਲ ਇਹ ਉਪਾਅ ਕਰੋਗੇ, ਇਹ ਉਪਾਅ ਜ਼ਰੂਰ ਲੱਗੇਗਾ।
समय समय पर होत है समय समय की बात, राम जन्म का दिन बड़ा है और कृष्ण जन्म की ਰਾਤ। ਕੱਲ੍ਹ ਨੂੰ ਰਾਮਨੌਮੀ ਦਾ ਦਿਨ ਪੂਰੇ ਵਿਸ਼ਵ ਵਿੱਚ ਮਨਾਇਆ ਜਾਵੇਗਾ। ਇਸ ਸਮੇਂ ਕਿਹੜੇ ਯੋਗ ਬਣ ਰਹੇ ਨੇ, ਕਿਹੜੇ ਗ੍ਰਹਿ ਕਿੱਧਰ ਨੂੰ ਯਾਤਰਾ ਕਰ ਰਹੇ ਨੇ, ਇਸ ਸੰਬੰਧੀ Astrologer ਹੀ ਦੱਸ ਸਕਦੇ ਨੇ। ਸੋ ਅੱਜ ਅਸੀਂ ਪਹੁੰਚੇ ਹਾਂ Astrologer ਨਮਿਤਾ ਜੀ ਕੋਲ। ਨਮਿਤਾ ਜੀ, ਕੱਲ੍ਹ ਨੂੰ ਰਾਮਨੌਮੀ ਹੈ, ਬਹੁਤ ਬਹੁਤ ਸਵਾਗਤ ਹੈ ਤੁਹਾਡਾ LF news 24 ਤੇ। ਰਾਮਨੌਮੀ ਦੇ ਮੌਕੇ ਕੀ ਨਕਸ਼ਤਰ ਚੱਲ ਰਹੇ ਨੇ, ਕੀ ਕਹਿਣਾ ਚਾਹੋਗੇ ਤੁਸੀਂ ਦਰਸ਼ਕਾਂ ਨੂੰ?
ਐਕਚੁਅਲੀ ਇਹ ਜਿਹੜਾ ਕੱਲ੍ਹ ਦਾ ਦਿਨ ਹੈ ਰਾਮਨੌਮੀ ਦਾ, ਇਹ ਬਹੁਤ ਹੀ ਖਾਸ ਦਿਨ ਆ ਰਿਹਾ ਹੈ। ਇੱਕ ਪਹਿਲੇ ਤੇ ਇੱਕ ਚੈਤਰ ਮਾਸ ਦੀ ਨੌਮੀ ਹੈਗੀ ਹੈ, ਰਾਮ ਦਿਵਸ ਹੈ, ਤੁਹਾਨੂੰ ਹੀ ਪਤਾ ਹੈ ਰਾਮ ਜੀ ਦਾ ਜਨਮ ਦਿਨ ਹੈ। ਦੂਸਰਾ ਸਰਵਾਰਥ ਸਿੱਧੀ ਯੋਗ, ਜੋ ਕਿ ਬਹੁਤ ਅੱਛਾ ਯੋਗ ਮੰਨਿਆ ਜਾਂਦਾ ਹੈ, ਕੱਲ੍ਹ ਉਹ ਵੀ ਹੈ। ਫਿਰ ਰਵੀ ਯੋਗ ਵੀ ਹੈ। ਔਰ ਸਟਾਰਟ ਇਹ ਸਮਝ ਲਓ ਸਵੇਰੇ 6 ਵਜੇ, 6:15 ਵਜੇ ਤੋਂ ਸ਼ੁਰੂ ਹੋ ਰਿਹਾ ਹੈ ਔਰ ਪੂਰਾ ਦਿਨ ਰਹਿ ਰਿਹਾ ਹੈ। ਔਰ ਸਭ ਤੋਂ ਅੱਛੀ ਚੀਜ਼ ਇਹ ਹੈਗੀ ਹੈ ਕਿ ਇਸ ਦਿਨ ਅਸੀਂ ਕੋਈ ਵੀ ਉਪਾਅ ਕਰਨੇ ਆ, ਕੋਈ ਵੀ ਕੁਝ ਕਰਨੇ ਆ, ਇਹ ਬਹੁਤ ਜਲਦੀ ਸਾਨੂੰ ਲੱਗ ਜਾਏਗਾ। ਔਰ ਇਹਦਾ ਕੁਝ ਕੀਤਾ ਹੋਇਆ ਕੋਈ ਵੀ ਉਪਾਅ ਹਰ ਕਿਸੇ ਵੀ ਜਗ੍ਹਾ ਤੇ ਜਾਂ ਕਿਸੇ ਦੀ ਵੀ ਕੋਈ ਮਨੋਕਾਮਨਾ ਹੈ, ਉਹ ਜ਼ਰੂਰ ਪੂਰਨ ਹੋਏਗੀ, ਕਿਉਂਕਿ ਮਾਂ ਸਿੱਧੀਦਾਤਰੀ ਦਾ ਵੀ ਦਿਨ ਹੈਗਾ। ਸੋ ਇਹ ਦਿਹਾੜਾ, ਕੱਲ੍ਹ ਦਾ ਦਿਨ ਬਹੁਤ ਹੀ ਸ਼ੁਭ ਹੈਗਾ ਸਾਡੇ ਲਈ। ਔਰ ਮੈਂ ਸਭ ਨੂੰ ਕਹਿਣਾ ਚਾਹਾਂਗੀ, ਪਹਿਲੇ ਤੇ ਮੈਂ ਨਮਿਤਾ ਆਪਣਾ ਥੋੜਾ ਜਿਹਾ ਦੱਸਣਾ ਚਾਹਾਂਗੀ। ਮੈਂ Astrologer ਨਮਿਤਾ, ਕੈਨੇਡੀ ਐਵਨਿਊ ਤੋਂ ਗੱਲ ਕਰ ਰਹੀ ਹਾਂ ਔਰ ਮੇਰੇ ਐਸਟ੍ਰੋਲੋਜੀ ਦੇ ਨਾਲ ਨਾਲ ਮੈਂ ਵਾਸਤੂ ਐਕਸਪਰਟ ਵੀ ਹਾਂ ਔਰ ਸਾਡਾ ਮੈਰਿਜ ਬਿਊਰੋ ਵੀ ਹੈ, ਉਹ ਇੱਥੇ ਹੀ ਕੈਨੇਡੀ ਐਵਨਿਊ 'ਚ। ਠੀਕ ਹੈ ਜੀ। ਔਰ ਹੁਣ ਮੈਂ ਤੁਹਾਨੂੰ ਦੱਸਣਾ ਚਾਹਾਂਗੀ, ਅਗਰ ਤੁਸੀਂ ਆਏ ਹੀ ਹੋ ਇੰਨੇ ਵੱਡੇ ਦਿਨ ਦਾ ਸਾਡੇ ਕੋਲੋਂ ਪੁੱਛਣ ਵਾਸਤੇ, ਤੇ ਮੈਂ ਤੁਹਾਨੂੰ ਜ਼ਰੂਰ ਇੱਕ ਉਪਾਅ ਜ਼ਰੂਰ ਦੇਣਾ ਚਾਹਾਂਗੀ, ਜੋ ਕਿ ਕੱਲ੍ਹ ਸਭ ਲਈ, ਕਿਸੇ ਵੀ ਰਾਸ਼ੀ ਲਈ, ਕਿਸੇ ਦੇ ਵੀ ਵਾਸਤੇ, ਚਾਹੇ ਉਹ ਕੋਈ ਵੀ ਰਾਸ਼ੀ ਹੈ, ਕੋਈ ਵੀ ਲਗਨ ਹੈ, ਜਦੋਂ ਮਰਜ਼ੀ ਤੁਸੀਂ ਇਹ ਕਰ ਸਕਦੇ ਹੋ। ਇਹ ਉਪਾਅ ਸਨਸੈਟ ਤੋਂ ਪਹਿਲੇ ਕਦੀ ਵੀ ਕੋਈ ਵੀ ਕਰ ਸਕਦਾ ਹੈ। ਉਹ ਕੀ ਹੈ ਕਿ ਅਗਰ ਤੁਸੀਂ ਕੱਲ੍ਹ ਰਵੀਵਾਰ ਹੈ, ਸੂਰਯ ਦਾ ਦਿਨ ਹੈ, ਤੇ ਲਾਲ ਚੀਜ਼ ਲੈਣੀ, ਲਾਲ ਚੀਜ਼ ਦਾ ਮਤਲਬ ਲੈਣਾ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਅੱਖਾਂ ਦੀ ਦਵਾਈ ਦਾ ਲੈਣਾ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਇਸ ਦਿਨ ਅਗਰ ਤੁਸੀਂ ਥੋੜਾ ਲਾਲ ਕੱਪੜਾ ਲੈਂਦੇ ਹੋ, ਉਹਦੇ 'ਚ ਇੱਕ ਜਟਾ ਵਾਲਾ ਨਾਰੀਅਲ ਲੈਂਦੇ ਹੋ, ਉਸ ਨਾਰੀਅਲ 'ਚ ਤਿਲਕ ਕਰਦੇ ਹੋ। ਤਿਲਕ ਕੋਈ ਵੀ ਰੌਲੀ ਦੇ ਨਾਲ ਕਰ ਲਓ, ਸਵਾਸਤਿਕ ਬਣਾ ਲਓ। ਸਵਾਸਤਿਕ ਬਣਾ ਕੇ ਤੇ ਤੁਸੀਂ ਉਹਨੂੰ ਕਲਾਵੇ ਦੇ ਨਾਲ ਬੰਨ੍ਹ ਦਿਓ। ਓਮ ਦੁਮ ਦੁਰਗਏ ਨਮः, ਓਮ ਦੁਮ ਦੁਰਗਏ ਨਮः, ਓਮ ਦੁਮ ਦੁਰਗਏ ਨਮः, ਇਹ 109 ਵਾਰੀ ਤੁਸੀਂ ਜਾਪ ਕਰਦੇ ਹੋ ਔਰ ਉਹਦੇ ਬਾਅਦ ਮੱਥੇ ਤੇ ਲਗਾ ਕੇ ਸ਼ਾਮ ਨੂੰ ਕਿਸੇ ਵੀ ਮੰਦਿਰ 'ਚ ਛੱਡ ਆਉਂਦੇ ਹੋ ਤੇ ਇਹ ਮਨੋਕਾਮਨਾ ਜੋ ਵੀ ਲੈ ਕੇ ਜਾਏਗਾ, ਮੈਂ ਪੂਰੀ ਸ਼ਿਓਰਿਟੀ ਦੇ ਨਾਲ ਕਹਿੰਨੀ ਆ, ਤੁਸੀਂ ਜਿੰਨੇ ਦਿਲ ਦੇ ਨਾਲ ਇਹ ਉਪਾਅ ਕਰੋਗੇ, ਇਹ ਉਪਾਅ ਜ਼ਰੂਰ ਲੱਗੇਗਾ ਔਰ ਸਭ ਦੀ ਮਨੋਕਾਮਨਾ ਜ਼ਰੂਰ ਪੂਰੀ ਹੋਏਗੀ।
ਇਹ ਕੋਈ ਵੀ ਰਾਸ਼ੀ ਵਾਲਾ ਕਰ ਸਕਦਾ ਹੈ?
ਕੋਈ ਵੀ ਰਾਸ਼ੀ ਵਾਲਾ ਕਰ ਸਕਦਾ ਹੈ। ਸਭ ਤੋਂ ਅੱਛੀ ਚੀਜ਼ ਤੇ ਹੈਗੀ ਹੈ, ਇੰਨਾ ਅੱਛਾ ਯੋਗ ਬਣ ਰਿਹਾ ਹੈ, ਕੁਛ ਨਹੀਂ ਤੇ ਇੰਨਾ ਅਦਭੁਤ ਦਿਨ ਜਿਹੜਾ ਹੈਗਾ, 500 ਸਾਲ ਦੇ ਬਾਅਦ ਇਹ ਦਿਨ ਆਇਆ ਜਿਹਦੇ 'ਚ ਇੰਨੇ ਯੋਗ ਇਕੱਠੇ ਬਣ ਰਹੇ ਹੈ। ਤੇ ਇਸ ਦਿਨ ਜ਼ਰੂਰ ਹਰ ਕਿਸੇ ਨੂੰ ਮੈਂ ਕਵਾਂਗੀ ਕਿ ਸ਼ਰਧਾ ਨਾਲ ਇਹ ਉਪਾਅ ਕਰੋ, ਤਾਂ ਕਿ ਇਹ ਉਪਾਅ ਤੁਹਾਨੂੰ ਸਭ ਨੂੰ ਲੱਗੇ ਔਰ ਤੁਹਾਡੀ ਸਭ ਦੀਆਂ ਮਨੋਕਾਮਨਾ ਪੂਰਨ ਹੋ।
ਇੰਨਾ ਸ਼ੁਭ ਦਿਨ ਹੈ, ਇਸ ਦਿਨ ਵਿੱਚ ਕਿਹੜੇ-ਕਿਹੜੇ ਕੰਮ ਕੀਤੇ ਜਾ ਸਕਦੇ? ਕੀ ਅਸੀਂ ਕੋਈ ਨਵੀਂ ਚੀਜ਼ ਖਰੀਦ ਸਕਦੇ ਹਾਂ ਜਾਂ ਕੋਈ ਵਿਆਹ ਸ਼ਾਦੀ ਦਾ ਰਿਸ਼ਤਾ ਵੀ ਵੇਖ ਸਕਦੇ ਹਾਂ?
ਇਹ ਦਿਨ ਐਸਾ ਹੈਗਾ ਹੈ ਕਿ ਤੁਸੀਂ ਇਹਦੇ ਕੋਈ ਮਹੂਰਤ ਨਿਕਾਲਣ ਦੀ ਜ਼ਰੂਰਤ ਨਹੀਂ, ਕੋਈ ਕੁਝ ਕਰਨ ਦੀ ਜ਼ਰੂਰਤ ਨਹੀਂ। ਇੰਨਾ ਅੱਛਾ ਦਿਨ ਹੈ, ਕੋਈ ਸ਼ੁਭ ਕਾਰਯ, ਕੋਈ ਵੀ ਸ਼ੁਭ ਕਾਰਯ, ਨਏ ਮਕਾਨ ਦੀ ਇਨੌਗਰੇਸ਼ਨ ਹੈ, ਤੁਸੀਂ ਕੋਈ ਅੱਛਾ ਕੰਮ ਕਰਨਾ ਚਾਹ ਰਹੇ ਹੋ, ਕੁਝ ਵੀ ਕਰਨਾ ਚਾਹ ਰਹੇ ਹੋ, ਇਹ ਤੁਸੀਂ ਇਸ ਦਿਨ ਕਰ ਸਕਦੇ ਹੋ। ਇਹ ਸਭ ਤੋਂ ਸ਼ੁਭ ਦਿਨ ਆਇਆ ਹੈ ਔਰ ਇੰਨੇ ਸਾਲਾਂ ਬਾਅਦ ਇੰਨੇ ਯੋਗ ਇਕੱਠੇ ਲੈ ਕੇ ਆਇਆ ਹੈ ਤੇ ਮੈਂ ਕਵਾਂਗੀ ਕਿ ਸਾਡੇ ਲਈ ਬਹੁਤ ਅੱਛਾ, ਸਾਡੇ ਅੱਛੇ ਕੋਈ ਅੱਛੇ ਕਰਮ ਹੈ ਕਿ ਇੰਨੇ ਸਾਡੇ ਔਰ ਚ ਇੰਨਾ ਅੱਛਾ ਦਿਨ ਆ ਰਿਹਾ ਔਰ ਸਾਨੂੰ ਜੋ ਜੋ ਇਹ ਦੇਖ ਰਿਹਾ ਜਾਂ ਸੁਣ ਰਿਹਾ ਹੈ, ਉਹਨਾਂ ਨੂੰ ਉਪਾਅ ਕਰਨ ਦਾ ਮੌਕਾ ਮਿਲ ਰਿਹਾ ਔਰ ਉਹ ਮੈਂ ਤੇ ਚਾਹਾਂਗੀ ਉਹ ਜ਼ਰੂਰ ਉਪਾਅ ਕਰਨ।
ਅੱਛਾ, ਤੁਸੀਂ ਜਿਸ ਤਰ੍ਹਾਂ ਅੰਮ੍ਰਿਤਸਰ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਹੋ, ਅੰਮ੍ਰਿਤਸਰ ਦੇ ਲੋਕ ਤੁਹਾਨੂੰ ਜਾਣਦੇ ਨੇ, ਪਰ Astrologer ਜਿਹੜੇ ਨੇ ਉਹ ਬੜੇ ਪੜ੍ਹ ਲਿਖ ਕੇ ਬਣਦੇ ਨੇ, ਕੁਝ ਮਿਹਨਤ ਕਰਨੀ ਪੈਂਦੀ ਹੈ, ਲੇਕਿਨ ਕਈ ਲੋਕ ਜਿਹੜੇ ਨੇ ਸਿਰਫ ਇਸ ਤਰ੍ਹਾਂ ਹੀ ਗਲੀਆਂ ਵਿੱਚ ਤੁਰਦੇ ਫਿਰਦੇ ਜਿਹੜੇ ਨੇ ਹੱਥ ਵੇਖ ਕੇ ਲੋਕਾਂ ਨੂੰ ਵਹਿਮ ਭਰਮ ਪਾਉਂਦੇ ਨੇ। ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ?
ਦੇਖੋ ਜੀ, ਮੈਂ ਇੱਕ ਚੀਜ਼ ਦੱਸਾਂ, ਇਹ ਬਹੁਤ ਵੱਡੀ ਸਾਇੰਸ ਹੈ ਔਰ ਇਹ ਜੋ ਲੋਕ ਇਹਨੂੰ ਇੰਝ ਹੀ ਭਰਮ ਦੇ ਨਾਲ ਔਰ ਇੰਝ ਹੀ ਇਹਦਾ ਮਿਸਯੂਜ਼ ਕਰ ਰਹੇ ਹੈ, ਜੋ ਪੜ੍ਹੇ ਲਿਖੇ ਹੈ ਨਾ, ਉਹਨਾਂ ਨੂੰ ਵੀ ਖਰਾਬ ਕਰ ਰਹੇ ਹੈ। ਜੋ ਸਹੀ ਰਸਤਾ ਦੇ ਸਕਦੇ ਹੈ, ਇਹ ਉਹਨਾਂ ਨੂੰ ਵੀ ਖਰਾਬ ਕਰ ਰਹੇ ਹੈ, ਕਿਉਂਕਿ ਅੱਜ ਸਹੀ ਰਸਤਾ ਦੇਣ ਵਾਲੇ ਬਹੁਤ ਬਹੁਤ ਘੱਟ ਹੋ ਗਏ ਹੈ।
ਔਰ ਜਿਹੜੇ ਊਟ ਪਟਾਂਗ ਹੈ, ਉਹ ਹਰ ਜਗ੍ਹਾ ਤੁਹਾਨੂੰ ਮਿਲ ਜਾਏਂਗੇ। ਔਰ ਸਭ ਤੋਂ ਵੱਡੀ ਚੀਜ਼ ਕੀ ਹੈ, ਇਹਦਾ ਕੋਈ ਅੰਤ ਹੀ ਨਹੀਂ, ਇੰਨੀ ਵਾਸਟ ਸਾਇੰਸ ਹੈ, ਇਹਦਾ ਕੋਈ ਅੰਤ ਨਹੀਂ ਹੈਗਾ। ਔਰ ਪਲੀਜ਼ ਮੈਂ ਹੱਥ ਜੋੜ ਕੇ ਹਰ ਇੱਕ ਨੂੰ ਇਹ ਬੇਨਤੀ ਕਰਾਂਗੀ ਕਿ ਇਹ ਜਿਹੜੇ ਰਸਤੇ ਤੇ ਚੱਲਦੇ ਹੋਏ ਜਾਂ ਇੰਝ ਹੀ ਜਿਨ੍ਹਾਂ ਦੇ ਕੋਲ ਕੋਈ ਡਿਗਰੀ ਨਹੀਂ, ਕੋਈ ਕੁਛ ਨਹੀਂ, ਉਹ ਪਲੀਜ਼ ਇਹ ਚੀਜ਼ਾਂ ਨੂੰ ਨਾ ਮੰਨਣ। ਉਹ ਅੱਗੋਂ ਤੋਂ ਸੁਣੇ ਸੁਣਾਈ ਚੀਜ਼ਾਂ ਦੋ ਲੈ ਕੇ ਆ ਜਾਂਦੇ ਹੈ ਔਰ ਅੱਗੇ ਦੇਣਾ ਸ਼ੁਰੂ ਕਰ ਦਿੰਦੇ ਹੈ। ਕਿਸੇ ਦਾ ਬੁਰਾ ਹੋ ਰਿਹਾ, ਕੁਛ ਹੋ ਰਿਹਾ, ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ। ਇਸ ਲਈ ਜੋ ਵੀ ਕਰੋ, ਇੱਕ ਅੱਛੇ Astrologer ਕੋਲ ਜਾ ਕੇ ਕਰੋ, ਜਿਹਦੇ ਕੋਲ ਵਾਕਈ ਕੋਈ ਡਿਗਰੀ ਹੈ, ਕੋਈ ਕੁਛ ਪੜ੍ਹਾਈ ਕੀਤੀ ਹੋਈ ਹੈ, ਕੁਛ ਉਹਨੇ ਵਾਕਈ ਬੇਸਿਕਸ ਨੌਲੇਜ ਲਿੱਤੀ ਹੋਈ ਹੈ, ਉਹਦੇ ਕੋਲ ਹੀ ਇਹ ਵਿੱਦਿਆ ਦਾ ਲਵੋ ਜਾਂ ਕੋਈ ਉਪਾਅ ਲਵੋ ਜਾਂ ਇਹਦੇ ਰਿਗਾਰਡਿੰਗ, ਗ੍ਰਹਿਵਾਂ ਦੇ ਰਿਗਾਰਡਿੰਗ ਜਾਣਕਾਰੀ ਲੈਣਾ ਚਾਹੋ, ਉਹਨਾਂ ਕੋਲ ਹੀ ਲਵੋ।
ਤੁਹਾਨੂੰ ਲੱਗਦਾ ਕਿ ਜਿਹੜੇ ਇਹ ਝੋਲਾ ਛਾਪ ਜਿਹੜੇ ਹੱਥ ਵੇਖਦੇ ਨੇ ਜਾਂ ਨਗ ਦੱਸ ਦਿੰਦੇ ਨੇ, ਰਾਸ਼ੀ ਦੱਸ ਦਿੰਦੇ ਨੇ, ਉਹਨਾਂ ਦੇ ਨਾਲ ਸਗੋਂ ਹੋਰ ਯੋਗ ਖਰਾਬ ਹੋ ਜਾਂਦਾ, ਜਿਹੜੇ ਗ੍ਰਹਿ ਨੇ ਹੋਰ ਖਰਾਬ ਹੋ ਜਾਂਦੇ ਨੇ, ਫਿਰ ਉਹ ਜੋ ਤੁਹਾਡੇ ਕੋਲ ਆਉਂਦੇ ਨੇ, ਫਿਰ ਤੁਸੀਂ ਉਹਨਾਂ ਨੂੰ ਦੱਸਦੇ ਹੋ?
ਬਿਲਕੁਲ ਜੀ, ਬਹੁਤ ਸਾਰੇ ਐਸੇ ਬੰਦੇ, ਮੈਂ ਕੀ ਕਵਾਂ, ਆਂਦੇ ਹੈ, ਇਹ ਕਿਹੜਾ ਪਾਇਆ ਜੀ, ਸਾਨੂੰ ਨਹੀਂ ਪਤਾ, ਕਿਸੇ ਨੇ ਪਹਿਨਾ ਦਿੱਤਾ ਹੈ। ਨਾ ਤੇ ਉਹ ਮੂੰਗਾ ਹੁੰਦਾ ਹੈ, ਅਗਰ ਮੂੰਗਾ ਕਹਿ ਕੇ ਦਿੱਤਾ ਜਾਂਦਾ, ਨਾ ਤੇ ਉਹ ਮੂੰਗਾ ਹੁੰਦਾ ਹੈ, ਆਰਟੀਫਿਸ਼ਲ ਜਿਹਾ ਕੋਈ ਦੇ ਦਿੰਦੇ ਹੈ। ਅਗਰ ਕੋਈ ਕਹੋ ਇਹ ਬ੍ਰਹਸਪਤੀ ਦਾ ਪਹਿਨਾ ਦਿੱਤਾ, ਕੀ ਹੈਗਾ ਪਤਾ ਹੀ ਨਹੀਂ, ਪੁਖਰਾਜ ਹੈ, ਇਹ ਪੁਖਰਾਜ ਹੈ, ਹਾਂ ਸ਼ਾਇਦ ਪੁਖਰਾਜ ਹੈ। ਇਹ ਕਿੰਨੇ ਪਹਿਨਾ ਦਿੱਤਾ? ਇਹ ਸਾਨੂੰ ਉਹਨਾਂ ਨੇ ਦੇ ਦਿੱਤੀ ਸੀ ਬਣੀ ਬਣਾਈ ਰਿੰਗ। ਪੁਖਰਾਜ, ਮੂੰਗੇ, ਜਿਹੜੇ ਹੁੰਦੇ ਪੰਨੇ, ਇਸ ਤਰ੍ਹਾਂ ਹੀ ਮਿਲਣ ਲੱਗ ਪਏ ਝੋਲਾ ਛਾਪ ਵਾਲਿਆਂ ਕੋਲੋਂ। ਫਿਰ ਤੇ ਇਹਨਾਂ ਦੀ ਜਿਹੜੇ ਇੰਨੇ ਹਜ਼ਾਰਾਂ ਰੁਪਏ ਦੀ ਕੀਮਤਾਂ ਹੈਗੀਆਂ, ਇਹ ਤੇ ਰਹੀ ਨਾ। ਜੋ ਅਸਲੀ ਸਟੋਨ ਦੀ, ਔਰ ਜੋ ਇਹ ਨਕਲੀ ਪਾ ਰਹੇ ਆ ਜਾਂ ਊਟ ਪਟਾਂਗ ਚੀਜ਼ ਪਾ ਰਹੇ ਆ ਬਿਨਾਂ ਕਹੇ, ਇਹਦੇ ਬਹੁਤ ਜ਼ਿਆਦਾ ਨੁਕਸਾਨ ਹੈ। ਅਸਲੀ ਚੀਜ਼ ਅਗਰ ਤੁਸੀਂ ਗਲਤ ਬੰਦੇ ਨੂੰ ਪਹਿਨਾ ਦਿੱਤੀ ਜਾਂਦੀ ਹੈ, ਇਹ ਵੀ ਚੀਜ਼ ਹੈਗੀ ਹੈ, ਤੇ ਇਹ ਠੀਕ ਕਰਨ ਦੀ ਬਜਾਏ ਹਮੇਸ਼ਾ ਨੈਗੇਟਿਵਿਟੀ ਦੇਗੀ, ਕਿਧਰੇ ਨਾ ਕਿਧਰੇ ਤੁਹਾਡਾ ਨੁਕਸਾਨ ਕਰ ਦੇਗੀ। ਹੋਰ ਤੇ ਕੁਛ ਨਹੀਂ, ਤੁਸੀਂ ਸ਼ਨੀ ਦਾ ਹੀ ਲੈ ਲਓ ਰਤਨ, ਨੀਲਮ। ਜੀ। ਤੁਸੀਂ, ਮੈਂ ਕਹਿੰਨੀ ਹਾਂ, 15 ਮਿੰਟ ਕਿਸੇ ਦੇ ਜੇਬ 'ਚ ਪਾ ਕੇ ਦੇਖੋ, ਉਹ ਜ਼ਰਾ ਇੱਕ ਚੱਕਰ ਬਾਜ਼ਾਰ 'ਚ ਲਗਾ ਕੇ ਆਏ, ਦੇਖੋ ਉਹਦਾ ਨੁਕਸਾਨ ਹੋਇਆ ਕਿ ਨਹੀਂ ਹੋਇਆ। ਅਗਰ ਉਹ ਅੱਧੇ ਘੰਟੇ 'ਚ ਨੁਕਸਾਨ ਕਰ ਦੇਗਾ ਕਿਸੇ ਦਾ ਗਲਤ ਪਾਇਆ, ਸੋਚੋ ਤੁਸੀਂ ਕਿਸੇ ਨੂੰ ਗਲਤ ਸਟੋਨ ਦੇ ਰਹੇ ਹੋ, ਗਲਤ ਪਹਿਨਾ ਰਹੇ ਹੋ, ਉਹ ਵਿਚਾਰਾ ਕਿੱਥੇ ਜਾਏਗਾ?
ਇਹਨਾਂ ਤੋਂ ਬਚਣਾ ਚਾਹੀਦਾ, ਜਿਸ ਤਰ੍ਹਾਂ ਤੁਹਾਡੇ ਵਰਗੇ ਕਾਬਲ ਨੇ, ਉਹਨਾਂ ਕੋਲ ਹੀ ਆਉਣਾ ਚਾਹੀਦਾ।
ਬਿਲਕੁਲ ਜੀ, ਦੇਖੋ, ਕਾਬਿਲ ਮੈਂ ਹੀ ਨਹੀਂ, ਉਹੀ ਬੰਦਿਆਂ ਕੋਲ ਜਾਓ ਜਿਨ੍ਹਾਂ ਕੋਲ ਇਹਦੀ ਇੱਕ ਸਹੀ ਨੌਲੇਜ ਹੈ, ਜਿਨ੍ਹਾਂ ਕੋਲ ਡਿਗਰੀ ਹੈ, ਜਿਨ੍ਹਾਂ ਨੇ ਬੇਸਿਕ ਨੌਲੇਜ ਲਿੱਤੀ ਹੋਈ ਹੈ। ਹਾਂ, ਇਹ ਜਿਹੜੇ ਝੋਲਾ ਛਾਪ ਹੈ, ਇਹਨਾਂ ਕੋਲੋਂ ਸੱਚਮੁੱਚ ਬਚੋ ਔਰ ਆਪਣੀ ਜ਼ਿੰਦਗੀ ਵੀ ਬਚਾਓ।
ਅੱਛਾ, ਐਸਟ੍ਰੋਲੋਜੀ ਕੀ ਸੁਪਨਿਆਂ ਨੂੰ ਵੀ ਐਕਸਪਲੇਨ ਕਰਦੀ ਹੈ? ਕੋਈ ਆ ਕੇ ਤੁਹਾਨੂੰ ਦੱਸਦਾ ਕਿ ਮੈਨੂੰ ਇਹ ਸੁਪਨਾ ਆਇਆ, ਜਾਂ ਇਸ ਤਰ੍ਹਾਂ ਦਾ ਕੋਈ ਖੇਤਰ ਹੈ ਐਸਟ੍ਰੋਲੋਜੀ ਦੇ ਵਿੱਚ?
ਜੀ ਬਿਲਕੁਲ ਹੈ, ਇਸ ਤਰ੍ਹਾਂ ਦਾ ਵੀ ਹੈ, ਸੁਪਨਿਆਂ ਦੇ ਵੀ, ਹਰ ਇੱਕ ਚੀਜ਼ ਦੇ। ਐਕਚੁਅਲੀ ਕੀ ਹੈ, ਸਾਡੇ ਅੰਦਰ ਚੱਕਰਾਸ ਹੁੰਦੇ ਆ, ਨਾਈਨ ਚੱਕਰਾਸ।
ਜਦੋਂ ਅਸੀਂ ਸਵੇਰੇ ਦਾ ਕੋਈ ਸੁਪਨਾ ਦੇਖਦੇ ਹਾਂ ਜਾਂ ਕੁਝ ਵੀ ਦੇਖਦੇ ਹਾਂ, ਉਹਦੀ ਹਮੇਸ਼ਾ ਕੋਈ ਨਾ ਕੋਈ ਉਹਦਾ ਕੋਈ ਰੀਜ਼ਨ ਹੁੰਦਾ ਹੈ ਜਾਂ ਕਿਸੇ ਰਿਐਲਿਟੀ ਦੇ ਨਾਲ ਉਹ ਟੱਚ ਹੁੰਦਾ ਹੈ। ਔਰ ਜਦੋਂ ਵੀ ਅਸੀਂ ਉਹ ਚੀਜ਼ ਦੇਖਦੇ ਹਾਂ, ਉਹਦਾ ਕੋਈ ਨਾ ਕੋਈ ਮੀਨਿੰਗ ਨਿਕਲਿਆ ਹੁੰਦਾ ਹੈ ਕਿ ਸਾਨੂੰ ਪਤਾ ਚੱਲਦਾ ਹੈ ਆਉਣ ਵਾਲੇ ਟਾਈਮ 'ਚ ਤੁਹਾਡਾ ਕੀ ਹੋਣ ਵਾਲਾ ਹੈ, ਰਾਈਟ? ਜਿਸ ਤਰ੍ਹਾਂ ਹੁਣ ਅਸੀਂ ਕਹੀਦਾ ਕੋਈ ਦੁੱਧ ਵਾਲਾ ਦੇਖ ਲਿਆ, ਸਾਨੂੰ ਇੰਨਾ ਹੀ ਪਤਾ ਹੁੰਦਾ ਕਿ ਕੋਈ ਅੱਜ ਦਾ ਦਿਨ ਅੱਛਾ ਹੀ ਨਿਕਲੇਗਾ, ਕੁਝ ਪ੍ਰੋਫਿਟ ਹੀ ਹੋਣ ਵਾਲਾ ਹੈ। ਸਪੋਜ਼ ਕੋਈ ਅਸੀਂ ਦੇਖ ਲੈਂਦੇ ਹਾਂ, ਕਿਸੇ ਦਾ ਬਲੱਡ ਦੇਖ ਲੈਂਦੇ ਹਾਂ, ਕੁਝ ਦੇਖ ਲੈਂਦੇ ਹਾਂ, ਪਤਾ ਹੁੰਦਾ ਹੈ ਪਰਮਾਤਮਾ ਨਾ ਕਰੇ ਕਿਧਰੇ ਦਾ ਐਕਸੀਡੈਂਟ ਤੇ ਨਹੀਂ ਦੇਖਣ ਵਾਲੇ, ਆਪਣਾ ਹੀ ਤੇ ਨਹੀਂ ਦੇਖਣ ਵਾਲੇ। ਇਹ ਰਿਲੇਟ ਹੁੰਦੇ ਹੀ ਹੁੰਦੇ ਆ ਸੁਪਨੇ।
ਮੈਂ ਇਹ ਵੇਖਿਆ ਕਿ ਕਰੋਨਾ ਕਾਲ ਤੋਂ ਬਾਅਦ ਜਿਹੜਾ ਇਹ ਲੋਕਾਂ ਨੇ ਨੰਬਰ ਜਿਹੜੇ ਬੜੇ ਸੋਚ ਸਮਝ ਕੇ ਖਰੀਦਣੇ ਸ਼ੁਰੂ ਕੀਤੇ ਨੇ, ਚਾਹੇ ਉਹ ਮੋਬਾਈਲ ਦਾ ਨੰਬਰ ਹੋਵੇ, ਗੱਡੀਆਂ ਦਾ ਨੰਬਰ ਹੋਵੇ। ਕੀ ਤੁਸੀਂ ਇਹ ਲੋਕਾਂ ਨੂੰ ਦੱਸ ਦਿਓ ਕਿ ਇਹ ਨੰਬਰ ਤੁਹਾਡੇ ਤੇ ਖਾਸ ਜਿਹੜਾ ਇਹ ਸੂਟ ਕਰ ਰਿਹਾ ਹੈ, ਤੁਹਾਨੂੰ ਇਸੇ ਨੰਬਰ ਦੇ ਵਾਹਨ ਜਾਂ ਮੋਬਾਈਲ ਨੰਬਰ ਜਾਂ ਹੋਰ ਘਰ ਦਾ ਨੰਬਰ ਵੀ ਇਸ ਤਰ੍ਹਾਂ ਹੀ ਖਰੀਦਣਾ ਚਾਹੀਦਾ ਹੈ?
ਬਿਲਕੁਲ ਜੀ, ਬਿਲਕੁਲ, ਕਿਉਂਕਿ ਨਿਊਮਰੋਲੋਜੀ ਵੀ ਜਿਸ ਤਰ੍ਹਾਂ ਐਸਟ੍ਰੋਲੋਜੀ ਹੈ, ਉਸ ਤਰ੍ਹਾਂ ਨਿਊਮਰੋਲੋਜੀ ਵੀ ਹੈ, ਇਹਦਾ ਹੀ ਇੱਕ ਅੰਗ ਹੈ। ਐਕਚੁਅਲੀ ਨਿਊਮਰੋਲੋਜੀ ਜੋ ਹੈ, ਉਹ ਵੀ ਆਪਣੇ ਆਪ 'ਚ ਬਹੁਤ ਵਧੀਆ ਸਾਇੰਸ ਹੈ, ਬਹੁਤ ਵਧੀਆ ਵਿਗਿਆਨ ਹੈ। ਅਗਰ ਤੁਸੀਂ ਨਿਊਮਰੋਲੋਜੀ ਦੇ ਹਿਸਾਬ ਨਾਲ ਨੰਬਰ ਲੈਂਦੇ ਹੋ, ਮੋਬਾਈਲ ਨੰਬਰਸ ਲੈਂਦੇ ਹੋ, ਕਿੱਥੇ ਜ਼ਿਆਦਾ ਨਹੀਂ, 8 ਜ਼ਿਆਦਾ ਨਹੀਂ ਰਹਿਣੇ ਚਾਹੀਦੇ, 5 ਰਹਿਣੇ ਚਾਹੀਦੇ, ਕਿਹੜੇ ਕਿਹੜੇ ਪੋਜ਼ਿਟਿਵ ਹੈ, ਕੀ ਕੰਬੀਨੇਸ਼ਨ ਤੁਹਾਡਾ, ਕਿਹੜਾ ਡਰਾਈਵਰ ਨੰਬਰ ਹੈ ਤੁਹਾਡਾ, ਕਿਹੜਾ ਕੰਡਕਟਰ ਨੰਬਰ ਹੈ, ਮਤਲਬ ਇਹ ਚੀਜ਼ਾਂ ਦੀ ਅਗਰ ਤੁਹਾਨੂੰ ਨੌਲੇਜ ਹੈ, ਤੁਸੀਂ ਕਿਸੇ ਨੂੰ ਦੇ ਰਹੇ ਹੋ ਤੇ ਉਹ ਉਹਨਾਂ ਲਈ ਬਹੁਤ ਵਧੀਆ ਰਹਿੰਦਾ ਹੈ ਆਉਣ ਵਾਲੇ ਟਾਈਮ 'ਚ।
ਜੀ ਨਮਿਤਾ ਜੀ, ਆਖਰੀ ਸਵਾਲ ਹੈ ਕਿ ਹੁਣ ਜਿਹੜਾ ਅਪ੍ਰੈਲ ਦਾ ਮਹੀਨਾ ਚੱਲ ਰਿਹਾ, ਇਹਦੇ ਵਿੱਚ ਆਉਣ ਵਾਲੇ ਦਿਨਾਂ ਵਿੱਚ ਕੀ ਕੀ ਖਾਸ ਹੈ ਜੋ ਤੁਸੀਂ ਦਰਸ਼ਕਾਂ ਨੂੰ ਦੱਸਣਾ ਚਾਹੋਗੇ?
ਦੇਖੋ, ਮੈਂ ਇਹੀ ਕਵਾਂਗੀ ਕਿ ਆਉਣ ਵਾਲੇ ਟਾਈਮ 'ਚ ਤੇ ਹੁਣ ਕੁਝ ਗ੍ਰਹਿ ਵਗੈਰਾ ਵੀ ਚੇਂਜ ਆਉਣ ਵਾਲੇ ਆ, ਅਪ੍ਰੈਲ 'ਚ ਨਹੀਂ, ਮੈਂ ਵੈਸੇ ਹੀ ਤੁਹਾਨੂੰ ਔਨ the whole ਕਵਾਂਗੀ। ਬਸ ਕੁਝ ਰਾਸ਼ੀਆਂ ਲਈ ਬਹੁਤ ਅੱਛੇ ਔਰ ਕੁਝ ਰਾਸ਼ੀਆਂ ਲਈ ਜਿਨ੍ਹਾਂ ਨੂੰ ਕਹਿੰਦੇ ਆ ਕਿ ਹੁਣੇ ਹੁਣੇ ਅਸੀਂ ਤੁਹਾਨੂੰ ਦੱਸਾਂਗੇ ਕਿ ਸ਼ਨੀ ਦੀ ਚੇਂਜ ਹੋਈ ਹੈ, ਸ਼ਨੀ ਚੇਂਜ ਹੋਏ ਹੈਗੇ ਆ 29th March ਨੂੰ ਤੇ ਮੀਨ ਰਾਸ਼ੀ 'ਚ ਗਏ ਆ। ਤੇ ਕੁਝ ਮੀਨ ਜਿਹੜੇ ਜਿਨ੍ਹਾਂ ਜਿਨ੍ਹਾਂ ਤੇ ਸਾਢ ਸਤੀਆਂ, ਬਚਣ ਮੀਨ ਰਾਸ਼ੀ ਵਾਲੇ, ਖਾਸ ਕਰ ਮੇਸ਼ ਰਾਸ਼ੀ ਵਾਲਿਆਂ ਨੂੰ, ਉਹਨਾਂ ਨੂੰ ਵੀ ਬਚਣਾ ਚਾਹੀਦਾ, ਠੀਕ ਹੈ, ਕੁੰਭ ਵਾਲਿਆਂ ਨੂੰ ਵੀ ਬਚਣਾ ਚਾਹੀਦਾ। ਤੇ ਕੁਝ ਐਸੀ ਚੀਜ਼ਾਂ ਜੋ ਚੇਂਜ ਡੇ ਬਾਈ ਡੇ ਹੋਏਗੀਆਂ। ਹਾਂ, ਮੀਨ ਰਾਸ਼ੀ ਤੇ ਥੋੜੀ ਦੇਰ ਬਾਅਦ ਫਿਰ ਰਾਹੂ ਦਾ ਵੀ ਹੋ ਜਾਏਗਾ, ਰਾਹੂ ਨੇ ਵੀ ਉੱਥੇ ਹੀ ਰਾਸ਼ੀ ਚ ਆਉਣਾ ਹੈ ਤੇ ਇਹਨਾਂ ਲਈ ਥੋੜਾ ਜਿਹਾ ਆਪਣੇ ਆਪ ਨੂੰ ਬਚਾਉਣ ਦੀ ਜ਼ਰੂਰਤ ਹੈ ਔਰ ਕੁਝ ਉਪਾਇਆਂ ਦੀ ਜ਼ਰੂਰਤ ਹੈ।
ਦਰਸ਼ਕ ਤੁਹਾਨੂੰ ਵੇਖ ਰਹੇ ਨੇ, ਆਪਣਾ ਐਡਰੈਸ ਇੱਕ ਵਾਰੀ ਜ਼ਰੂਰ ਦੱਸ ਦਿਓ ਤਾਂ ਕਿ ਉਹ ਤੁਹਾਨੂੰ ਇੱਥੇ ਲੱਭ ਸਕਣ ਜਿਹੜਾ ਮੁਸ਼ਕਲਾਂ ਲੈ ਕੇ ਆ ਰਹੇ ਨੇ।
ਐਕਚੁਅਲੀ ਮੈਂ ਇੱਥੇ ਕੈਨੇਡੀ ਐਵਨਿਊ, 67A Kennedy avenue ਚ ਹੈਗੀ ਹਾਂ ਔਰ ਇੱਥੇ ਫਰੋਮ the last 15 years ਤੋਂ ਇੱਥੇ ਹੀ ਕਰ ਰਹੀ ਹਾਂ ਆਪਣੀ ਪ੍ਰੈਕਟਿਸ ਔਰ as a astrologer, as a vastu expert ਔਰ running a marriage bureau also.
ਧੰਨਵਾਦ ਨਮਿਤਾ ਜੀ। ਸੋ ਸਵਾਲ ਤਾਂ ਹੋਰ ਵੀ ਬਹੁਤ ਨੇ, ਅਗਲੀ ਮੁਲਾਕਾਤ ਵਿੱਚ ਉਹਨਾਂ ਸਵਾਲਾਂ ਦੇ ਵੀ ਜਵਾਬ ਦੇਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਤੁਸੀਂ ਵੇਖਦੇ ਰਹੋ LF news 24, cameraman ਰਾਜਕੁਮਾਰ ਦੇ ਨਾਲ ਸੁਰਜੀਤ ਸਿੰਘ।